ਬੀਤੀ ਰਾਤ ਆਪਰੇਸ਼ਨ ਸੰਦੂਰ ਦੇ ਤਹਿਤ ਭਾਰਤ ਵੱਲੋਂ ਪਾਕਿਸਤਾਨ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਮਿਜ਼ਾਈਲਾਂ ਦਾਗੀਆਂ ਗਈਆਂ। ਲਸ਼ਕਰ ਤੌਬਾ ਦੇ ਨਾਲ ਸੰਬੰਧਿਤ ਕਈ ਅੱਤਵਾਦੀ ਠਿਕਾਣਿਆਂ ਦੇ ਉੱਤੇ ਮਾਰ ਮਾਰੀ ਗਈ, ਜਿਹਦੇ ਤਹਿਤ ਕਰੀਬ ਸੌ ਦੇ ਅੱਤਵਾਦੀ ਹਲਾਕ ਕਰ ਦਿੱਤੇ ਗਏ। ਤਾਂ ਹਾਲਾਤ ਆਉਣ ਵਾਲੇ ਸਮੇਂ 'ਚ ਸਾਡੇ ਭਾਰਤ ਦੇਸ਼ 'ਚ ਕੀ ਹੋਣ ਜਾ ਰਹੇ ਨੇ, ਕੀ ਸਥਿਤੀਆਂ, ਕੀ ਚੁਣੌਤੀਆਂ ਸਾਹਮਣੇ ਆਉਣਗੀਆਂ, ਤਾਂ ਗੱਲਬਾਤ ਕਰਾਂਗੇ। ਸਾਡੇ ਨਾਲ ਨੇ ਸਮਾਜ ਸੇਵਕ ਤੇ ਐਡ- ਐਡਵੋਕੇਟ ਸਾਈ ਕਿਰਨ ਪ੍ਰਿੰਜਾ। ਤਾਂ ਪ੍ਰਿੰਜਾ ਜੀ, ਕਿਸ ਤਰ੍ਹਾਂ ਦੇਖਦੇ ਹੋ, ਇਸ ਟਾਈਮ ਸਿਚੁਏਸ਼ਨ ਬੜੀ ਪੈਨਿਕ ਹੋਈ ਪਈ ਹੈ। ਜੇ ਗੱਲ ਕਰੀਏ, ਪੈਟਰੋਲ ਪੰਪਸ ਤੇ ਲੰਬੀਆਂ ਕਤਾਰਾਂ ਲੱਗੀਆਂ ਨੇ, ਦੂਜੇ ਪਾਸੇ ਕਰਿਆਨਾ ਦੁਕਾਨਦਾਰ ਪੂਰਾ ਆਪਣੀ ਛਿੱਲ ਲਾ ਰਹੇ ਨੇ, ਲੋਕਾਂ ਦੀ ਮਰਜ਼ੀ ਦੇ ਰੇਟ ਲਗਾ ਰਹੇ। ਜੇ ਗਰੋਸਰੀ ਸ਼ਾਪ ਲਗਾ ਲਈਏ ਜਾਂ ਵੈਜੀਟੇਬਲ ਸ਼ਾਪਸ ਲਗਾ ਲਈਏ, ਫਰੂਟ ਸ਼ਾਪ ਲਗਾ ਲਈਏ, ਉੱਥੇ ਲਾਈਨਾਂ ਲੱਗੀਆਂ। ਇਹੋ ਜਿਹੇ ਹਾਲਾਤ ਕਿਉਂ ਬਣਦੇ ਦਿਖ ਰਹੇ ਤਾਂ?
ਰਾਹੁਲ ਜੀ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਵਧਾਈ ਦੇਵਾਂਗਾ ਕਿ ਸਾਡੀ ਜਿਹੜੀ ਸੈਨਾ ਹੈ, ਅੱਜ ਉਹਨੇ ਇੱਕ ਇਤਿਹਾਸ ਰਚਿਆ ਹੈ। ਦੁਸ਼ਮਣ ਦੇਸ਼ ਦੇ ਵਿੱਚ ਜਾ ਕੇ ਆਪਣੇ ਦੁਸ਼ਮਣਾਂ ਨੂੰ ਖਤਮ ਕੀਤਾ, ਨੇਸਤ ਨਾਬੂਦ ਕੀਤਾ ਹੈ। ਸਾਰਾ ਦੇਸ਼ ਅੱਜ ਬਹੁਤ ਖੁਸ਼ ਹੈ ਔਰ ਉਹਨਾਂ ਭੈਣਾਂ ਨੂੰ ਜਿਨ੍ਹਾਂ ਦੇ ਸੰਦੂਰ ਇਹਨਾਂ ਨੇ ਬਾਈ ਅਪ੍ਰੈਲ ਨੂੰ ਪਹਿਲਗਾਮ ਵਿੱਚ ਮਿਟਾਏ ਸੀ, ਅੱਜ ਉਹਨਾਂ ਦੇ ਵੀ ਕਲੇਜੇ ਠੰਡ ਪਈ ਹੋਊਗੀ, ਕਿਉਂਕਿ ਅੱਜ ਅਸੀਂ ਆਪਣੇ ਦੁਸ਼ਮਣਾਂ ਦਾ ਖਾਤਮਾ ਕੀਤਾ।
ਜੀ
ਬਾਕੀ ਜਿਹੜੀ
ਪਰ ਉਹਨਾਂ ਖਾਤਮਾ ਤੇ ਦੇਖਿਆ ਜਾਵੇ ਇੱਕ ਧਰਮ ਦੇ ਆਧਾਰ ਤੇ ਕਰਤਾ, ਪਰ ਅਸੀਂ ਧਰਮ ਦੱਸ ਕੇ ਉਹਨਾਂ ਤੇ ਹਮਲਾ ਕੀਤਾ ਕਿ ਸਾਡਾ ਆਹ ਧਰਮ ਹੈ। ਉਹਨਾਂ ਦੇ ਉੱਥੇ ਪੁੱਛਿਆ ਸੀ, ਤੂੰ ਹਿੰਦੂ ਹੈ ਕਿ ਮੁਸਲਮਾਨ?
ਦੇਖੋ, ਉਹ ਤੇ ਇੱਕ ਬਰਬਰ ਜ਼ਾਲਿਮ ਸੀਗੇ, ਲੇਕਿਨ ਸਾਡੀ ਸੈਨਾ ਦਾ ਮਾਨਵੀ ਚਿਹਰਾ ਦੇਖੋ, ਅਸੀਂ ਸਿਵਲੀਅਨ ਏਰੀਆ ਤੇ ਬਿਲਕੁਲ ਕੋਈ ਅਟੈਕ ਨਹੀਂ ਕੀਤਾ। ਸਿਵਲੀਅਨ ਏਰੀਆ ਤੇ ਅਸੀਂ ਕਿਸੇ ਵੀ ਕੈਜ਼ੁਅਲਟੀ, ਸਾਡੀ ਕੋਸ਼ਿਸ਼ ਸੀ ਵੀ ਸਿਵਲ ਸਿਵਲਸ ਦੀ ਜਿਹੜੀ ਹੈ, ਨਾਗਰਿਕਾਂ ਦੀ ਕੋਈ ਕੈਜ਼ੁਅਲਟੀ ਨਾ ਹੋਵੇ, ਕਿਉਂਕਿ ਸਾਡੀ ਦੁਸ਼ਮਣੀ ਆਤੰਕਵਾਦੀਆਂ ਨਾਲ ਹੈ, ਟੈਰਰਿਸਟ ਨਾਲ ਹੈ ਔਰ ਉਹਨਾਂ ਨੂੰ ਅਸੀਂ ਉਹਨਾਂ ਦੇ ਜਿਹੜੇ ਹਾਈਡ ਆਊਟ ਸੀਗੇ, ਉਹਨਾਂ ਨੂੰ ਅਸੀਂ ਨੇਸਤਨਾਬੂਦ ਕੀਤਾ। ਔਰ ਸਾਡੇ ਯਸ਼ਸਵੀ ਪ੍ਰਧਾਨ ਮੰਤਰੀ ਦਾ ਇੱਕ ਇਹ ਵਚਨ ਸੀਗਾ ਕਿ ਮੈਂ ਇਹਨਾਂ ਦਾ ਖਾਤਮਾ ਬਦਲਾ ਲਵਾਂਗਾ ਮੈਂ ਔਰ ਮੈਂ ਖਾਤਮਾ ਕਰੂੰਗਾ।
ਬਦਲਾ ਲੈਣਾ।
ਅੱਜ ਸਾਰਾ ਦੇਸ਼ ਜਿਹੜਾ ਵਾ ਉਹ ਉਹ thanks ਕਰ ਰਿਹਾ ਹੈ ਸਾਡੀ ਸੈਨਾ ਦਾ।
ਅੱਜ ਬਲੈਕ ਅੱਜ ਬਲੈਕ ਆਊਟ ਹੈ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ, ਡਿਸਟ੍ਰਿਕਟ ਦੇ ਵਿੱਚ ਕਾਲ ਹੈ ਦਸ ਤੋਂ ਸਾਢੇ ਦਸ ਤਕਰੀਬਨ ਅੱਧੇ ਘੰਟੇ ਦਾ। ਉਹਨੂੰ ਕਿਸ ਤਰ੍ਹਾਂ ਦੇਖਦੇ ਹੋ? ਕੀ ਮਤਲਬ ਕਿ ਲੋਕਾਂ ਨੂੰ ਕੀ ਸਮਝ ਆ ਰਹੀ ਹੈ? ਕਿ ਕਈ ਮੈਂ ਦੇਖਦਾ ਲੋਕ ਇਸ ਚੀਜ਼ ਨੂੰ ਵੀ ਅਣਗੌਲਿਆ ਕਰਦੇ।
ਦੇਖੋ, ਜੇਕਰ ਯੁੱਧ ਦੀ ਸਥਿਤੀ ਭਵਿੱਖ 'ਚ ਬਣਦੀ ਹੈ, ਉਹਦੇ ਵਾਸਤੇ ਇੱਕ ਤਿਆਰੀ ਦੇ ਤੌਰ ਤੇ ਮੌਕ ਡਰਿਲ ਵਾਸਤੇ, ਇਹ ਲੋਕਾਂ ਨੂੰ ਤਿਆਰ ਕਰਨ ਵਾਸਤੇ ਇਹ ਜਿਹੜਾ ਵਾ ਬਲੈਕ ਆਊਟ ਕੀਤਾ।
ਕੀ ਅਪੀਲ ਕਰਦੇ ਹੋ? ਜੀ
ਇਹ ਜਦੋਂ ਸਨ ਪੈਂਹਠ ਦੀ ਲੜਾਈ ਲੱਗੀ ਸੀ, ਜਦੋਂ ਸਨ ਇਕਹੱਤਰ ਦੀ ਅਸੀਂ ਸੁਣੇ ਸੀ, ਕਿਉਂਕਿ ਅਸੀਂ ਉਦੋਂ ਪੈਦਾ ਨਹੀਂ ਸੀ ਹੋਏ, ਆਪਣੇ ਪੇਰੈਂਟਸ ਕੋਲੋਂ ਸੁਣਿਆ, ਉਦੋਂ ਵੀ ਇਸ ਤਰ੍ਹਾਂ ਦਾ ਬਲੈਕ ਆਊਟ ਕਰਦੇ ਸੀਗੇ, ਕਿਉਂਕਿ ਰਾਤ ਨੂੰ, ਕਿਉਂਕਿ ਦੁਸ਼ਮਣ ਏਅਰ ਸਟ੍ਰਾਈਕ ਕਰ ਸਕਦਾ ਹੈ ਰਾਤ ਨੂੰ ਤੇ ਉਹ ਫਿਰ ਜਿੱਥੇ ਲਾਈਟ ਜਗਦੀ ਹੈ, ਉਹਨਾਂ ਨੂੰ ਉੱਥੋਂ ਟਾਰਗੇਟ ਮਿਲ ਜਾਂਦਾ।
ਟਾਰਗੇਟ ਕਰਦੇ।
ਔਰ ਸੋ ਇਹ ਚੀਜ਼ਾਂ ਸਾਰੀਆਂ ਲੋਕਾਂ ਨੂੰ ਦੱਸਣ ਵਾਸਤੇ, ਲੋਕਾਂ ਨੂੰ ਇੱਕ ਟ੍ਰੇਨਿੰਗ ਦੇਣ ਵਾਸਤੇ ਜਾਂ ਉਹਨਾਂ ਦੀ ਤਿਆਰੀ ਕਰਨ ਵਾਸਤੇ ਇਹ ਮੌਕ ਡਰਿਲ ਕੀਤੀ ਜਾ ਰਹੀ ਹੈ।
ਪ੍ਰਸ਼ਾਸਨ ਵੱਲੋਂ ਵੀ ਪ੍ਰਿੰਸ ਜੀ ਕਿਹਾ ਗਿਆ ਕਿ ਜਿਹਦੇ ਇਨਵਰਟਰਸ ਤੇ ਲਾਈਟ ਉਹ ਵੀ ਬੰਦ ਕੀਤੀਆਂ ਜਾਂ ਸੋਲਰ ਸਿਸਟਮ ਨਾਲ ਅਟੈਚ ਨੂੰ ਵੀ ਬੰਦ ਕੀਤੇ, ਮਤਲਬ ਉਹਨਾਂ ਵੱਲੋਂ ਹਰ ਇੱਕ ਚੀਜ਼ ਤੇ ਕਹਿੰਦੇ ਗੰਭੀਰਤਾ ਨਾਲ, ਖਾਸ ਤੌਰ ਤੇ ਕਿਸੇ ਤਰ੍ਹਾਂ ਦੀ ਉਜਾਲਾ ਨਾ ਹੋਵੇ।
ਹਾਂ, ਬਿਲਕੁਲ। ਹੂੰ ਬਿਲਕੁਲ, ਇਹ ਜਿਹੜੀ ਇੰਸਟਰਕਸ਼ਨਸ ਐਡਮਿਨਿਸਟ੍ਰੇਸ਼ਨ ਵੱਲੋਂ ਹੈਗੀਆਂ, ਕਿਉਂਕਿ ਇਹ ਸਾਰੀਆਂ ਹੀ ਆਰਮੀ ਐਕਸਪਰਟਸ ਵੱਲੋਂ ਦਿੱਤੀਆਂ ਜਾਂਦੀਆਂ ਐਡਮਿਨਿਸਟ੍ਰੇਸ਼ਨ ਨੂੰ, ਔਰ ਐਡਮਿਨਿਸਟ੍ਰੇਸ਼ਨ ਫਰਦਰ ਸਾਨੂੰ ਇੰਸਟਰਕਸ਼ਨ ਦਿੰਦੀਆਂ, ਔਰ ਸਾਨੂੰ ਜਿਸ ਤਰ੍ਹਾਂ ਵੀ ਇੰਸਟਰਕਸ਼ਨ ਆਉਂਦੀਆਂ, ਮੇਰੀ ਸਾਰੇ ਅੰਮ੍ਰਿਤਸਰ ਵਾਸੀਆਂ ਨੂੰ ਅਪੀਲ ਹੈ ਕਿ ਐਡਮਿਨਿਸਟ੍ਰੇਸ਼ਨ ਦੀਆਂ, ਪ੍ਰਸ਼ਾਸਨ ਦੀ ਜਿਹੜੀਆਂ ਵੀ ਹਦਾਇਤਾਂ ਨੇ, ਉਹਨਾਂ ਨੂੰ ਅਕਸ਼ਰਸ਼ ਪਾਲਣ ਕਰਨ। ਕਿਉਂਕਿ ਮੈਂ ਹੁਣੇ ਹੀ ਮੈਨੂੰ ਇੱਕ ਵੀਡੀਓ ਮੇਰੇ WhatsApp 'ਤੇ ਆਈ ਸੀਗੀ, ਜਿਹੜੀ ਸਾਡੇ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਨੇ, ਉਹਨਾਂ ਨੇ ਇਹ ਖਾਸ ਤੌਰ 'ਤੇ ਅਪੀਲ ਕੀਤੀ ਹੈ ਸ਼ਹਿਰ ਵਾਸੀਆਂ ਨੂੰ ਕਿ ਜਿਹੜਾ ਬਲੈਕਆਊਟ ਕਰਨਾ ਹੈ ਔਰ ਉਹਦੇ ਨਾਲ ਬਾਕੀ ਜਿਹੜਾ ਪ੍ਰੋਸੈਸ ਹੈ, ਉਹਨੂੰ ਪ੍ਰੋਪਰ ਫੋਲੋ ਕਰੋ। ਇੱਕ ਡੀਸੀ ਸਾਹਿਬਾਂ ਨੇ ਇੱਕ ਗੱਲ ਹੋਰ ਕੀਤੀ ਹੈ, ਉਹ ਬੜੀ ਅਜੀਬ ਔਰ ਦੁਖਦਾਈ ਵੀ ਹੈ ਕਿ ਲੋਕ ਬਲੈਕ ਮਾਰਕੀਟਿੰਗ ਕਰ ਰਹੇ ਹੈ। ਮੈਂ ਅੱਜ ਮੇਰੀ ਪਾਸਿੰਗ ਕਰ ਰਿਹਾ ਸੀਗਾ ਬਾਈਪਾਸ ਤੋਂ, ਡੀ ਮਾਰਟ ਕਰਕੇ ਇੱਕ ਸ਼ਾਪਿੰਗ ਹੈਗਾ ਸੈਂਟਰ ਹੈ, ਸ਼ਾਪਿੰਗ ਸੈਂਟਰ ਹੈ, ਉੱਥੇ ਸੈਂਕੜੇ ਦੀ ਤਾਦਾਦ 'ਚ ਕਾਰਾਂ ਖੜ੍ਹੀਆਂ ਫੁੱਲ, ਔਰ ਲੋਕ ਧੁੱਪੇ ਖੜ੍ਹੇ ਨੇ, ਵੇਟ ਕਰ ਰਹੇ ਕਿ ਅਸੀਂ ਰਾਸ਼ਨ ਲੈਣਾ।
ਮਾਲ ਹੈ,
ਇੰਨਾ ਪੈਨਿਕ ਕ੍ਰੀਏਟ ਕਰਨ ਦਾ ਕੋਈ ਜ਼ਰੂਰਤ ਹੀ ਨਹੀਂ ਹੈਗੀ। ਪਾਕਿਸਤਾਨ ਦਾ ਸਭ ਇਹ ਤਾਂ ਜੱਗ ਜ਼ਾਹਿਰ ਹੈ ਕਿ ਪਾਕਿਸਤਾਨ ਜਿਹੜਾ ਵਾ ਵੱਧ ਤੋਂ ਵੱਧ ਵਾਰ ਜਿਹੜੀ ਹੈ ਉਹ ਤਿੰਨ ਚਾਰ ਦਿਨ ਤੱਕ ਸਹਿ ਸਕਦਾ ਹੈ, ਔਰ ਇਹ ਕੋਈ ਕਨਵੈਨਸ਼ਨਲ ਵਾਰ ਨਹੀਂ ਲੱਗਣੀ, ਕਿਉਂਕਿ ਇੰਡੀਆ ਦਾ ਇਹ ਓਪਨ ਹੈ ਕਿ ਅਸੀਂ ਤਾਂ ਟੈਰਰਿਸਟ ਦੇ ਖਿਲਾਫ ਆਪਣਾ ਸਾਡਾ ਐਕਸ਼ਨ ਸੀਗਾ, ਸਾਡਾ ਵਾਰ ਐਕਸ਼ਨ ਸੀ। ਹਾਂ, ਜੇ ਅੱਜ ਰਾਤ ਪਾਕਿਸਤਾਨ ਕੋਈ ਇਹੋ ਜਿਹੀ ਹਿਮਾਕਤ ਕਰਦਾ, ਫਿਰ ਅਸੀਂ ਜਵਾਬ ਦੇਵਾਂਗੇ। ਇਹ ਸਾਡੇ ਜਿਹੜੇ ਡਿਫੈਂਸ ਐਕਸਪਰਟ ਨੇ, ਮੈਂ ਅੱਜ ਉਹਨਾਂ ਨੂੰ ਟੀਵੀ 'ਤੇ ਸੁਣ ਰਿਹਾ ਸੀਗਾ, ਉਹਨਾਂ ਦਾ ਖੁੱਲ੍ਹਾ ਚੈਲੰਜ ਹੈ ਕਿ ਸਾਡਾ ਅਟੈਕ
ਕਿਸੇ ਤਰ੍ਹਾਂ ਦਾ ਸੀਜ਼ ਫਾਇਰ ਹੁੰਦਾ ਜਾਂ ਕੁਝ ਹੋਰ ਕਿਸੇ ਤਰ੍ਹਾਂ ਦੀ ਹਰਕਤ ਆਉਂਦੀ ਹੈ,
ਨਹੀਂ, ਸੀਜ਼ ਫਾਇਰ ਵਾਇਲੇਸ਼ਨ ਤੇ ਉਹ ਕਰ ਹੀ ਰਹੇ ਨੇ। ਉਹਨਾਂ ਨੇ ਜੰਮੂ ਕਸ਼ਮੀਰ ਅਖਨੂਰ ਸੈਕਟਰ 'ਚ ਵੀ ਅੱਜ ਸੀਜ਼ ਫਾਇਰ ਵਾਇਲੇਸ਼ਨ ਕੀਤਾ ਹੈ।
ਕੁਝ ਸਾਡੇ ਭਾਰਤੀ ਮਰੇ ਵੀ ਨੇ ਉਹਦੇ 'ਚ।
ਹਾਂਜੀ, ਉਹ ਕੁਛ ਇਹੋ ਜਿਹੀਆਂ ਰਿਪੋਰਟਸ ਹੈਗੀਆਂ ਨੇ, ਲੇਕਿਨ ਕਨਫਰਮ ਰਿਪੋਰਟਸ ਨਹੀਂ ਹੈਗੀਆਂ। ਲੇਕਿਨ ਦੇਖੋ, ਗੱਲ ਇਹ ਹੈ ਕਿ ਜੇਕਰ ਉਹ ਪਾਕਿਸਤਾਨ ਕੋਈ ਇਹੋ ਜਿਹੀ ਹਿਮਾਕਤ ਕਰਦਾ ਹੈ ਤੇ ਸਾਡੇ ਜਿਹੜੇ ਡਿਫੈਂਸ ਐਕਸਪਰਟਸ ਨੇ, ਉਹਨਾਂ ਨੇ ਖਾਸ ਸਪਸ਼ਟ ਕਿਹਾ ਕਿ ਫਿਰ ਉਹਨਾਂ ਜੇ ਉਹ ਦਸ ਪੈਸੇ ਕਰਨਗੇ ਤਾਂ ਅਸੀਂ ਸੌ ਸੌ ਪੈਸੇ ਕਰਾਂਗੇ, ਦਸ ਰੁਪਏ ਦਾ ਅਸੀਂ ਸੌ ਰੁਪਏ ਵਾਪਸ ਮੋੜਾਂਗੇ। ਇਸ ਗੱਲ ਦਾ ਪਾਕਿਸਤਾਨ ਨੂੰ ਵੀ ਪਤਾ ਹੈ, ਕਿਉਂਕਿ ਪਾਕਿਸਤਾਨ ਸਾਡੀ ਅੱਜ ਸਥਿਤੀ ਅਗਰ ਜੇ ਅਸੀਂ ਯੁੱਧ ਨੂੰ ਲੈ ਕੇ ਦੇਖੀਏ ਤਾਂ ਸਾਡੀ ਸਥਿਤੀ ਬਹੁਤ ਮਜ਼ਬੂਤ ਹੈ। ਪਾਕਿਸਤਾਨ ਆਰਥਿਕ ਪੱਖੋਂ ਵੀ ਖਤਮ ਹੋਇਆ ਦੇਸ਼ ਹੈ, ਔਰ ਉਹਦੇ ਉਹਨੂੰ ਇੱਕ ਇਸ ਇਸ ਮੋਰਚੇ ਤੋਂ ਨਹੀਂ ਲੜਨਾ ਪੈ ਰਿਹਾ, ਉਹ ਬਲੋਚਿਸਤਾਨ ਦੇ ਤੋਂ ਲੜ ਉਹ ਝਗੜਾ ਉਹਨੂੰ ਪਿਆ ਹੋਇਆ, ਬਲੋਚਿਸਤਾਨ ਵਾਲੇ ਏਰੀਏ ਤੋਂ ਵੀ, ਸਿੰਧ ਤੋਂ ਵੀ ਉਹਨੂੰ। ਕਿਉਂਕਿ ਸਾਡੀ ਇੱਕ ਚੀਜ਼ ਬੜੀ ਇੰਪੋਰਟੈਂਟ ਹੈ, ਜੇ ਕਨਵੈਨਸ਼ਨਲ ਵਾਰ ਲੱਗਦੀ ਹੈ ਇਸ ਵਾਰੀ, ਡਿਸਾਈਸਿਵ ਫੋਰਸ ਜਿਹੜੀ ਹੈ ਸਾਡੀ ਨੇਵੀ ਹੋਏਗੀ। ਏਅਰ ਫੋਰਸ ਤਾਂ ਹੈ ਹੀ ਹੈ, ਲੇਕਿਨ ਡਿਸਾਈਸਿਵ ਜਿਹੜੀ ਫੋਰਸ ਸਾਡੀ ਨੇਵੀ ਹੋਏਗੀ। ਇੰਡੀਅਨ ਨੇਵੀ ਜਿਹੜੀ ਹੈ ਸਭ ਤੋਂ ਜ਼ਿਆਦਾ ਡਿਸਾਈਸਿਵ।
ਸੈਕਸ਼ਨ
ਯੈਸ, ਸੋ ਇਹ ਕਨਵੈਨਸ਼ਨਲ ਵਾਰ ਲੱਗਣ ਦੇ ਚਾਂਸਸ ਘੱਟ ਨੇ।
ਬਾਕੀ ਸਮੇਂ ਦੇਖਦੇ ਹਾਂ ਕੱਲ੍ਹ ਅੱਜ ਕੀ ਬਣਦਾ। ਬਾਕੀ
ਲੋਕਾਂ ਨੂੰ ਕੀ ਅਪੀਲ ਹੈ, ਲਾਸਟ ਫੇਰ ਆਪਾਂ ਕਰਦੇ ਕਿ
ਲੋਕਾਂ ਨੂੰ ਮੇਰੀ ਅਪੀਲ ਇਹ ਹੈ ਕਿ ਕਿਸੇ ਤਰ੍ਹਾਂ ਦੀ ਵੀ ਪੈਨਿਕ ਹੋਣ ਦੀ ਲੋੜ ਨਹੀਂ ਹੈ। ਸਾਡੀ ਸੀਮਾਵਾਂ ਸੁਰੱਖਿਅਤ ਨੇ, ਸਾਡੇ ਸੈਨਿਕ ਜਿਹੜੇ ਨੇ ਉਹ ਬਿਲਕੁਲ ਅਸੀਂ ਅਸੀਂ ਉਹਨਾਂ ਦੀ ਬਦਲਾ ਤੇ ਅਸੀਂ ਲੈ ਲਿਆ।
ਸਕਸ਼ਮ ਨੇ ਇਹਦੇ ਨਾਲ ਬਦਲਾ ਲੈਣ ਲਈ।
ਬਾਕੀ ਫਰਦਰ ਜੇ ਕੋਈ ਇਹੋ ਜਿਹੀ ਹਿਮਾਕਤ ਪਾਕਿਸਤਾਨ ਕਰਦਾ ਹੈ ਤੇ ਸਾਡੇ ਜਵਾਨ ਮੁਸਤੈਦ ਨੇ ਸਾਡੀ ਰੱਖਿਆ ਕਰਨ ਵਾਸਤੇ, ਸਾਡਾ ਈਸ਼ਵਰ ਸਾਡੀ ਰੱਖਿਆ ਕਰਨ ਵਾਸਤੇ।
ਆਮ ਨਾਗਰਿਕ ਨੂੰ ਫੌਜ ਨਾਲ ਕਿਹੋ ਜਿਹਾ ਰਸੂਖ ਅੱਜ ਦੇ ਇਸ ਦੌਰ ਦੇ ਵਿੱਚ ਕਰਨਾ ਚਾਹੀਦਾ? ਇੱਕ ਅਪੀਲ।
ਦੇਖੋ, ਉਹ ਤਾਂ ਸਾਡੇ ਪ੍ਰੋਟੈਕਟਰ ਨੇ, ਸੈਨਿਕ ਅੱਜ ਦੀ ਡੇਟ ਸਾਡੇ ਪ੍ਰੋਟੈਕਟਰ ਨੇ, ਹਮੇਸ਼ਾ ਸਾਡੇ ਪ੍ਰੋਟੈਕਟਰ ਪ੍ਰੋਟੈਕਟਰ ਰਹੇ ਨੇ ਤੇ ਉਹਨਾਂ ਦੀ ਤਾਂ ਸਾਨੂੰ ਅੱਜ ਦੀ ਜ਼ਰੂਰਤ ਹੈ, ਅੱਜ ਸਾਨੂੰ ਉਹਨਾਂ ਦੀ ਜ਼ਰੂਰਤ ਹੈ, ਹਮੇਸ਼ਾ ਜ਼ਰੂਰਤ ਰਹਿੰਦੀ ਹੈ, ਲੇਕਿਨ ਸਾਨੂੰ ਉਹਨਾਂ ਦੀ ਪੂਰਾ ਮਾਨ ਸਨਮਾਨ ਕਰਨਾ ਚਾਹੀਦਾ। ਜੇ ਅੱਜ ਅਸੀਂ ਮਿਲਦੇ ਹਾਂ, ਉਹੀ ਗੱਲ ਹੈ ਕਿ ਫਿਰ ਕਿ <clears throat> ਜੇ ਸਾਨੂੰ ਐਡਮਿਨਿਸਟ੍ਰੇਸ਼ਨ ਕੋਈ ਹਦਾਇਤਾਂ ਦਿੰਦਾ ਹੈ ਤਾਂ ਉਹਨਾਂ ਨੂੰ ਅਕਸ਼ਰਸ਼ ਪਾਲਣ ਕਰੀਏ। ਬਾਕੀ ਸਾਡੀ ਸੈਨਾ ਸਕਸ਼ਮ ਹੈ, ਉਹਨਾਂ ਨੇ ਆਪਣਾ ਕੰਮ ਜਿਹੜਾ ਵਾ ਉਹ ਨੇਪਰੇ ਚਾੜ੍ਹ ਦੇਣਾ। ਉਹਨਾਂ ਨੂੰ ਇੰਸਟਰਕਸ਼ਨਸ ਹੈ, ਸਾਡੇ ਯਸ਼ਸਵੀ ਪ੍ਰਧਾਨ ਮੰਤਰੀ ਔਰ ਉਹਨਾਂ ਦੀ ਟੀਮ ਜਿਹੜੀ ਹੈ ਉਹ ਲੱਗੀ ਹੋਈ ਹੈ ਔਰ ਬਹੁਤ ਜਲਦੀ ਸਾਨੂੰ ਸੁਖਦ ਕੋਈ ਸਮਾਚਾਰ ਜ਼ਰੂਰ ਮਿਲੇਗਾ, ਕਿਉਂਕਿ ਪਾਕਿਸਤਾਨ ਕੋ, ਹਾਂ, ਦੁਸ਼ਮਣ ਨੂੰ ਕਮਜ਼ੋਰ ਨਹੀਂ ਸਮਝਣਾ ਚਾਹੀਦਾ, ਬਿਲਕੁਲ ਇਹ ਜ਼ਰੂਰੀ ਹੈ। ਦੁਸ਼ਮਣ, ਕਿਉਂਕਿ ਜਿਹੜਾ ਕਮਜ਼ੋਰ ਦੁਸ਼ਮਣ ਹੋਵੇ ਨਾ, ਉਹ ਵੀ ਕਈ ਵਾਰੀ ਨੁਕਸਾਨ ਜ਼ਿਆਦਾ ਕਰ ਦਿੰਦਾ ਹੈ।
ਨੁਕਸਾਨ ਜ਼ਿਆਦਾ ਕਰ ਜਾਂਦਾ।
ਸੋ ਉਹਨੂੰ ਹੀ ਕਮਜ਼ੋਰ ਨਹੀਂ ਸਮਝਣਾ। ਇਹ ਸਾਡੀਆਂ ਜਿਹੜੀਆਂ ਸਾਡੇ ਸਟ੍ਰੈਟਜਿਕ ਜਿਹੜੇ ਲੋਕ ਨੇ ਉਹ ਉਹ ਸਾਰੇ ਤਿਆਰ ਨੇ। ਲੇਕਿਨ ਅੰਮ੍ਰਿਤਸਰ ਵਾਸੀਆਂ ਨੂੰ ਮੇਰੀ ਅਪੀਲ ਹੈ ਕਿ ਪੈਨਿਕ ਨਾ ਕਰੋ, ਅਫਰਾ ਤਫਰੀ ਨਾ ਮਚਾਓ। ਜਿਸ ਤਰ੍ਹਾਂ ਬਲੈਕ ਮਾਰਕੀਟਿੰਗ ਹੋ ਰਹੀ ਹੈ, ਉਹ ਚੀਜ਼ਾਂ ਰੁਕਣੀਆਂ ਚਾਹੀਦੀਆਂ।
ਤਾਂ ਦੋਸਤੋ, ਬਿਲਕੁਲ ਇੱਕ ਅਹਿਮ ਗੱਲ ਹੈ ਕਿ ਜਿਹੜੀ ਬਲੈਕ ਮਾਰਕੀਟਿੰਗ ਦੀਆਂ ਸ਼ਿਕਾਇਤਾਂ ਜੇ ਕਿਸੇ ਵੀ ਇਲਾਕੇ 'ਚ ਆਉਂਦੀਆਂ ਨੇ ਤਾਂ ਸਾਡੇ ਨੰਬਰ ਤੇ ਤੁਸੀਂ WhatsApp ਕਰ ਸਕਦੇ ਹੋ, ਉੱਥੋਂ ਦੀ ਵੀਡੀਓ ਭੇਜ ਸਕਦੇ ਹੋ, ਉੱਥੋਂ ਦੀ ਫੋਟੋ ਖਿੱਚ ਕੇ ਭੇਜ ਸਕਦੇ ਹੋ ਕਿ ਕਿਹੜਾ ਦੁਕਾਨਦਾਰ ਦੂਣੇ ਰੇਟਾਂ ਦੇ ਉੱਤੇ ਮਾਲ ਵੇਚ ਰਿਹਾ, ਤਾਂ ਅਸੀਂ ਜ਼ਰੂਰ ਉੱਥੇ ਪਹੁੰਚ ਕੇ ਤੁਹਾਡੀ ਆਵਾਜ਼ ਬੁਲੰਦ ਕਰਾਂਗੇ। ਤਾਂ ਇਜਾਜ਼ਤ ਦਿਓ, ਫਿਰ ਕਿਸੇ ਅਹਿਮ ਮੁੱਦੇ ਤੇ ਕਿਸੇ ਅਹਿਮ ਸ਼ਖਸੀਅਤ ਨਾਲ ਤੁਹਾਨੂੰ ਰੂਬਰੂ ਕਰਾਵਾਂਗੇ। ਜੈ ਹਿੰਦ, ਜੈ BHARAT.